ਸੰਨੀ ਬੇਰੀ ਮੇਰਾ ਨਾਮ।
ਕਿੱਥੇ ਦੇ ਹੋ?
Amritsar ਦੇ ਮੈਂ ਰਹਿਣ ਵਾਲਾ ਹੈਗਾ। ਅੱਜ ਮੇਰਾ ਜਨਮ ਦਿਨ ਹੈਗਾ ਸੀ ਤੇ ਅਸੀਂ ਮਤਲਬ ਕਿ ਹੋਟਲਾਂ ਦੇ ਵਿੱਚ ਮਤਲਬ ਕਿ ਜਾਂਦੇ ਹਾਂ, ਉੱਥੇ ਜਾ ਕੇ ਹੋਟਲਾਂ ਕਲੱਬਾਂ ਵਿੱਚ ਜਾ ਕੇ ਆਪਾਂ ਜਨਮ ਦਿਨ ਅਸੀਂ ਮਨਾਉਂਦੇ ਹਾਂ। ਐਤਕੀ ਮੈਂ ਸੋਚਿਆ ਕਿ ਕੁਛ ਨਵਾਂ ਕੀਤਾ ਜਾਵੇ, ਇਸ ਕਰਕੇ ਮੈਂ ਜਨਮ ਦਿਨ ਮਨਾਉਣ ਵਾਸਤੇ ਆਪਣੇ ਸਾਥੀਆਂ ਦੇ ਨਾਲ ਸਿਵਲ ਹਸਪੀਟਲ ਦੇ ਵਿੱਚ ਆਇਆ ਤੇ ਸੇਵਾ ਕੁਝ ਬਿਸਕਿਟ, ਕੋਈ ਸੈਂਡਵਿਚ, ਕੋਈ ਜੂਸ, ਪਾਣੀ ਦੀ ਅਸੀਂ ਸੇਵਾ ਸਿਵਲ ਹਸਪੀਟਲ ਦੇ ਵਿੱਚ ਕੀਤੀ ਹੈ। ਲੋਕਾਂ ਵਿੱਚ ਜਨਮ ਦਿਨ ਮਨਾ ਕੇ ਮੈਨੂੰ ਬਹੁਤ ਹੀ ਵਧੀਆ ਲੱਗਾ, ਦਿਲ ਨੂੰ ਸਕੂਨ ਮਿਲਿਆ ਤੇ ਮੈਂ ਹੋਰਾਂ ਲੋਕਾਂ ਨੂੰ ਵੀ ਇਹੀ ਗੱਲ ਕਵਾਂਗਾ ਕਿ ਜਿਹੜਾ ਅਸੀਂ ਹੋਟਲਾਂ 'ਚ ਜਾ ਕੇ ਬੇਫਜ਼ੂਲ ਜਿਹੜੇ ਪੈਸੇ ਖਰਚ ਕਰਦੇ ਆ, ਵੇਸਟੇਜ ਕਰਦੇ ਆ, ਉਹੀ ਆਪਾਂ ਇੱਥੇ ਹੋਸਪਿਟਲ ਵਿੱਚ ਜਾ ਕੇ, ਕਿਤੇ ਪਿੰਗਲਵਾੜੇ ਜਾ ਕੇ ਅਸੀਂ ਜਿਹੜਾ ਹੈਗਾ ਆਪਣਾ ਇੱਥੇ ਲੋਕਾਂ ਵੱਲ ਧਿਆਨ ਕਰੀਏ ਤੇ ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਸਕੂਨ ਮਿਲਦਾ ਆਪਣੇ ਆਪ ਨੂੰ ਤੇ ਲੋਕਾਂ ਦੇ ਨਾਲ ਅਸੀਸਾਂ ਮਿਲਦੀਆਂ। ਇਸ ਕਰਕੇ ਅਸੀਂ ਇਹੀ ਲੋਕਾਂ ਨੂੰ ਕਵਾਂਗੇ ਕਿ ਜਿਹੜਾ ਆਪਣਾ ਜਨਮ ਦਿਨ ਹੈਗਾ ਉਹ ਬਾਹਰ ਵੇਸਟੇਜ ਨਾ ਕਰਨ, ਕਿ ਪਾਰਟੀਆਂ ਕਲੱਬਾਂ ਵਿੱਚ ਜਾਂਦੇ ਹਾਂ, ਉੱਥੇ ਪੈਸੇ ਦੀ ਵੇਸਟੇਜ ਕਰਦੇ ਆ, ਉਹ ਆਪਾਂ ਉੱਥੇ ਜਾ ਕੇ ਨਾ, ਮਤਲਬ ਕਿ ਆਪਾਂ ਇੱਥੇ ਹੋਸਪਿਟਲ ਦੇ ਵਿੱਚ ਆ ਕੇ, ਕੋਈ ਸਿਵਲ ਹਸਪੀਟਲ 'ਤੇ ਜਾ ਕੇ, ਕੋਈ ਗੁਰੂ ਨਾਨਕ ਹਸਪੀਟਲ, ਕੋਈ ਪਿੰਗਲਵਾੜੇ ਜਾ ਕੇ, ਇਹੋ ਜਿਹੀ ਜਗ੍ਹਾ 'ਤੇ ਜਾ ਕੇ ਆਪਾਂ ਲੋਕਾਂ ਵਿੱਚ ਜਨਮ ਦਿਨ ਜਿਹੜਾ ਮਨਾਈਏ।
ਲੱਗਦਾ ਤੁਹਾਨੂੰ ਇਹੋ ਜਿਹੇ ਉਪਰਾਲੇ ਕਰਨ ਨਾਲ ਗਰੀਬ ਲੋਕਾਂ ਦਾ ਭਲਾ ਵੀ ਹੋ ਸਕਦਾ ਤੇ ਇੱਕ ਸਕੂਨ ਵੀ ਮਿਲਦਾ ਬੰਦੇ ਨੂੰ?
ਨਹੀਂ, ਬਹੁਤ ਵਧੀਆ ਸਕੂਨ ਮਤਲਬ ਆਪਣੇ ਆਪ ਨੂੰ ਮਿਲਦਾ ਤੇ ਮੈਂ ਹੋਰਾਂ ਨੂੰ ਵੀ ਇਹੀ ਗੱਲ ਕਹਾਂਗਾ ਕਿ ਅਸੀਂ ਹੋਰ ਮਤਲਬ ਕਿ ਬਾਹਰ ਕਲੱਬਾਂ 'ਚ, ਹੋਸਪਿਟਲ ਛੱਡ ਕੇ ਆਪਾਂ ਹੋਸਪਿਟਲਾਂ ਵਿੱਚ ਆ ਕੇ ਵੀ ਜਨਮ ਦਿਨ ਮਨਾਈਏ, ਆਪਾਂ ਇੱਧਰ ਪਾਸੇ ਥੋੜ੍ਹਾ ਧਿਆਨ ਕਰੀਏ ਇਸ ਚੀਜ਼।
ਕਿਹੋ ਜਿਹਾ ਲੱਗਾ ਆਂਟੀ?
ਬਹੁਤ ਵਧੀਆ, ਬਹੁਤ ਵਧੀਆ।
ਜਿਵੇਂ ਲੋਕ ਜਨਮ ਦਿਨ
ਜਨਮ ਦਿਨ ਹੋਟਲਾਂ 'ਚ ਜਾ ਕੇ ਜਿਹੜੇ ਮਨਾਉਂਦੇ ਉਹ ਤੋਂ ਵਧੀਆ ਹੈ ਕਿ ਪੁੰਨ ਦਾ ਕੰਮ ਹੈ, ਹਰ ਇੱਕ ਦਾ ਭਲਾ ਕਰੋ।
ਲੱਗਦਾ ਨਹੀਂ ਇਹੋ ਜਿਹੇ ਉਪਰਾਲੇ ਹੋਰ ਹੋਣੇ ਚਾਹੀਦੇ ਨੇ?
ਉਹ ਤੇ ਹੋਰ ਵਧੀਆ ਹੋਣਾ ਤੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਲੋਕਾਂ ਨੂੰ ਕੀ
ਲੋਕਾਂ ਨੂੰ ਇਹੀ ਸੁਨੇਹਾ ਵਾ ਵੀ ਹਰ ਇੱਕ ਦਾ ਭਲਾ ਕਰੋ, ਹਰ ਇੱਕ ਦਾ ਭਲਾ ਕਰੋ, ਇਸ ਤਰ੍ਹਾਂ ਆਓ ਜਾਓ, ਪੁੰਨ ਦਾ ਕੰਮ ਹੈ। ਰੈਸਟੋਰੈਂਟ 'ਚ ਮਨਾਉਣ ਨੂੰ ਕੀ ਹੈ, ਸ਼ਰਾਬਾਂ ਪੀਤੀਆਂ, ਸ਼ੋਰ ਸ਼ਰਾਬਾ ਕੀਤੀ, ਉਹਦਾ ਕੀ ਫਾਇਦਾ ਹੈਗਾ, ਹੈ ਨਾ? ਗਰੀਬ ਦਾ ਭਲਾ ਹੋ ਜਾਂਦਾ ਇਸ ਤਰ੍ਹਾਂ, ਹਰ ਇੱਕ ਦਾ ਭਲਾ ਹੋ ਜਾਂਦਾ।